ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਠੀਕ ਠਾਕ ਹੋ ਭਰਾਵੋ? ਅੱਜ ਆਪਾਂ ਨਵਾਂ ਵਲੌਗ ਬਣਾਉਣ ਲੱਗੇ ਹਾਂ ਫੇਰ। ਤੇ ਅੱਜ ਆਪਣੇ ਸਮਰਪ੍ਰੀਤ ਹੋਣੀ, ਨਮਨ ਹੋਣੀ ਗੁੱਡਾ ਚੜ੍ਹਾ ਰਹੇ ਆ। ਆਪਾਂ ਤੁਹਾਨੂੰ ਦਿਖਾਉਣੇ ਨਾਲ ਦੀ ਨਾਲ। ਧੁੰਦ ਦੇ ਵਿੱਚ ਗੁੱਡਾ ਜਾ ਵੜੇ ਦਾ ਦੀਂਹਦਾ ਨਹੀਂਗਾ। ਤੇ ਫਨ ਕਰਦੇ ਆ, ਵਿਹਲੇ ਸੀਗੇ ਤੇ ਦਿਖਾਉਣੇ ਤੁਹਾਨੂੰ ਗੁੱਡਾ। ਦਿਸਿਆ ਕਿਤੇ ਕਿ ਨਹੀਂ? ਆ ਦੇਖੋ ਜੀ, ਆਏਂ ਗੁੱਡਾ ਲੱਭਦੇ ਵਿਚਾਰੇ। ਕਿੱਥੇ ਆ? ਕਿੱਥੇ ਆ? ਨਹੀਂ, ਮੈਨੂੰ ਡੋਰ ਫੜਾ। ਆ ਦੇਖੋ ਜੀ, ਡੋਰ ਵੀ ਜਾ ਰਹੀ। ਓ ਹਾਂ, ਆ ਦੇਖੋ ਜੀ, ਡੋਰ ਛੱਡਤੀ ਡੋਰ। ਬੜਾ ਗੁੰਝਲ ਲੱਗੀ ਹੋਈ। ਸਮਰ ਤਾਂ ਸਾਡਾ ਹਜੇ ਗੁੱਡਾ ਜੀ। ਆ ਲੈ ਜਾ। ਤੇ ਹੁਣ ਖਿੱਚ, ਹੁਣ ਸਹੀ ਪਈ ਆ ਗੁੱਡੇ ਦੀ ਖਿੱਚ, ਅੱਗੇ ਖਿੱਚ ਨਹੀਂ ਸੀ। ਇਹ ਗੁੱਡਾ ਵੀ ਸਾਡੇ ਆ ਮੁੰਡੇ ਦਾ, ਨਮਨ ਦਾ। ਸਮਰ ਸਾਡਾ ਹਜੇ ਚੜਾਈ ਆ। ਇੱਥੇ ਨਹੀਂ ਚੜ੍ਹਨਾ। ਗਾਂਹ ਨੂੰ ਹੋ, ਹਵਾ ਆ ਗਈ। ਹਾਂ, ਓਹਲਾ ਦੇ ਦੇ ਤੂੰ। ਨਹੀਂ, ਆਪਣਾ ਗੁੱਡਾ ਦਾ ਕਲੀ ਡੋਰ ਹੀ ਦੇ ਯਾਰ। ਆ ਵਿੱਚ ਪਾ ਦੇ, ਵਿੱਚ, ਵਿੱਚ। ਦੱਸੀਂ ਸਹੀ ਤਰੀਕਾ ਕਿੱਥੇ ਰੱਖਾਂ ਚਰਖੜੀ ਤੇਰੀ? ਗਮਲੇ 'ਚ? ਗਮਲੇ 'ਚ ਕਿਵੇਂ ਟਿਕੂਗੀ? ਆਏਂ ਟੇਢੀ? ਅੱਛਾ, ਉਹ ਲਾਹੀ ਕਾਹਦੇ ਜਾਂਦਾ ਏ? ਲਓ ਵੀ ਮਿੱਤਰੋ, ਸਮਰ ਦੇ ਦਿਖਾਉਣੇ ਤੁਹਾਨੂੰ ਪਤੰਗ। ਵੇਖੋ, ਸਾਰਾ ਰੂਮ ਭਰੀ ਫਿਰਦਾ ਸਮਰ, ਸਾਰਿਆਂ ਦੇ ਨਾਂ ਲਿਖੀ ਫਿਰਦਾ ਉਹਦਾ। ਪੂਰਾ ਘੈਂਟ ਪਤੰਗਾਂ ਨਾਲ ਰੂਮ ਸਾਰਾ ਸਜਾਈ ਫਿਰਦਾ ਬਈ। ਆਹ ਦੇਖ ਲਓ, ਉੱਧਰ ਵੀ ਰੱਖੀ ਬੈਠਾ, ਤਾਂ ਸ਼ੇਰ ਬੈਠਾ ਸਮਰ ਦਾ ਰਾਖੀ, ਹੈ ਨਾ ਸਮਰ?
ਦੇਖੋ ਬਈ ਸਾਰਾ ਪੜਦੇ ਸਹੀ ਕਰਨ ਵਾਲੇ ਸਭ।
ਹੁਣ ਗੱਲ ਕਰਨੀ ਸਟੂਡੈਂਟ ਦੇ ਪੈਸੇ ਨਹੀਂ ਗਏ, ਉਦੋਂ ਥੋੜਾ ਕੋਈ ਦਇਆ ਵੱਧ ਜਾਣੀ ਕਿ ਨਹੀਂ ਯਾਰ, ਕੀ ਗੱਲਾਂ ਹੋ ਗਈਆਂ, ਆਪਾਂ ਨੂੰ ਸਟੂਡੈਂਟ ਦਾ ਨਹੀਂ।
ਲਓ ਵੀ ਮਿੱਤਰੋ, ਹੁਣ ਸਮਰ ਨੇ ਕਟਾਉਣੇ ਸੀ ਵਾਲ, ਆਪਾਂ ਆ ਗਏ ਵਾਲ ਕਟਾਉਣ।
ਜਦੋਂ ਨਾਲ ਬੈਠੇ ਆ ਉਦੋਂ ਸਟੂਡੈਂਟ ਦੀ ਰੱਜ ਤੋਂ ਲੱਥੋ।
ਠੰਡ ਸੀ ਜ਼ਿਆਦਾ ਤੇ ਤਾਈਓ ਤੁਰਨ ਲੱਗੇ ਬਲੌਗ ਨਹੀਂ ਬਣਿਆ।
ਜਦੋਂ ਤੁਸੀਂ ਆਪਣੀ ਡੀਲਰਸ਼ਿਪ ਚਲਾਉਂਦੇ ਆ, ਕਹਿੰਦੇ ਕੁਛ ਆ, ਕਰਦੇ ਕੁਛ ਹੋਰ ਆ, ਚਲੋ ਉਹ ਤੁਹਾਡਾ ਕੰਮ, ਹਰ ਬੰਦੇ ਦਾ ਕੰਮ ਹੁੰਦਾ ਕਿ ਬਿਜ਼ਨਸਮੈਨ ਉਹਨੇ ਕਿਸੇ ਨਾ ਕਿਸੇ ਤਰੀਕੇ ਪੈਸੇ ਕਮਾਉਣੇ ਆ। ਠੀਕ ਆ, ਸ਼ਾਇਦ ਤੂੰ ਘੱਟ ਸ਼ੇਅਰ ਲਾਉਂਦਾ ਹੋਵੇ, ਸ਼ਾਇਦ ਤੂੰ ਸਕੈਮ ਵੀ ਕਰਦਾ ਹੋਵੇ, ਸ਼ਾਇਦ ਮਾੜੇ ਮੋਟੇ ਫੁੱਦੂ ਬਣਾ ਕੇ ਲੋਕਾਂ ਨੂੰ ਗੱਡੀਆਂ ਵੇਚ ਲਿਆ, ਜੋ ਕਰ ਲਿਆ, ਚਲੋ ਠੀਕ ਆ। ਉਦੋਂ ਨਹੀਂ ਦਿਖਦਾ ਸੀ ਕਿ ਹਾਂਜੀ $8 ਪੇ ਹੋਣ ਡਈ ਆ, ਆਪਾਂ ਆਵਾਜ਼ ਚੱਕੀ, ਨਹੀਂ ਨਹੀਂ, ਸਾਡਾ ਮਿੱਤਰ ਆ, ਕੋਈ ਚੱਕਰ ਨਹੀਂ। ਹੁਣ ਸਾਡਾ ਮਿੱਤਰ ਨਹੀਂ।
ਲਓ ਵੀ ਮਿੱਤਰੋ, ਅਸੀਂ ਵਾਲ ਕਟਾ ਕੇ ਆਪਾਂ ਤੁਰ ਪਏ ਪਿੰਡ ਨੂੰ ਤੇ ਮਿਲਦੇ ਆ ਪਿੰਡ ਜਾ ਕੇ। ਠੰਡ ਇੰਨੀ ਬਾਹਲੀ, ਇਸ ਲਈ ਬਲੌਗ ਫਿਰ ਰਾਹ 'ਚ ਨਹੀਂ ਬਣਦਾ। ਇੱਕ ਸਾਡੇ ਕੋਲ ਅੱਜ ਬਾਈਕ ਆ ਤੇ ਮਾਫੀ ਮੰਗਦੇ ਆ ਤੇ ਆਪਾਂ ਮਿਲਦੇ ਆ ਘਰੇ ਪਹੁੰਚ ਕੇ। ਲਓ ਵੀ ਮਿੱਤਰੋ, ਹੁਣ ਆਪਾਂ ਬਣਾਉਣੇ ਆ, ਸਮਰ ਹੋਣੀ ਕਹਿੰਦੇ ਵੀ ਬਣਾ ਕੇ ਦਿਓ ਸਾਨੂੰ ਡੋਰ ਵਲੇਟਣ ਵਾਲਾ ਆ, ਬੈਰਿੰਗ ਲਾ ਕੇ। ਤੇ ਉਹ ਓਏ ਨਮਨ ਉਰੇ ਆ, ਗੱਟੂ ਤਾਂ ਆਪਾਂ ਉਹ ਐ ਲੰਮਾ ਪੈ ਜੂ ਇਹਦੇ ਵਿੱਚ ਤੇ ਆ ਬੈਰਿੰਗ ਲਾ ਦਾਂਗੇ ਹਨਾ। ਤੇ ਚੜਾ ਖੜੀ ਫਿਰ ਕਿਵੇਂ ਪਊਗੀ? ਜਿਹੜੀ ਤਾਂ ਲੰਮੇ ਹੀ ਹੁੰਦੀ ਆ ਚੀਜ਼।
ਚਰਖੜੀ ਪਹਿਲਾਂ ਇੱਧਰਲੀ ਪਾ ਕੇ ਫਿਰ ਉੱਧਰ ਪਾਊ।
ਆਏ ਨਹੀਂ ਨਾ, ਇੱਧਰਲੀ ਉਹ ਬੈਰਿੰਗ ਪਾ ਦੇ, ਬੈਰਿੰਗ ਪੂਰੇ ਪੂਰੇ ਆਵੇ। ਐਂ ਬੈਰਿੰਗ ਹੁਣ ਪਾ ਦੇ ਇਹਦੇ ਤੇ, ਇੱਧਰਲੇ ਇਹਦੇ ਤੇ ਪਾ ਦੇ।
ਹੁਣ ਇੱਕ ਇੱਧਰ।
ਹਾਂ, ਇਹ ਤਾਂ ਐ ਮੇਖਾਂ ਨਾਲ ਲੱਗ ਜਾਣਗੀਆਂ ਐ।
ਇਹ ਬਾਹਰਲੇ ਪਾਸੇ ਲਾ ਦਾਂਗੇ।
ਜਿੱਧਰ ਮਰਜ਼ੀ ਲਾ ਦਈਏ, ਬੈਰਿੰਗ ਤਾਂ ਇਹਦੇ ਵਿੱਚ ਹੀ ਆਪਾਂ ਫਿੱਟ ਕਰਾਂਗੇ।
ਹਾਂ, ਤੇ ਇੰਨੀ ਆ ਬਾਹਰ ਆ ਜੂਗੀ ਤੇ ਇੱਧਰੋਂ
ਇੱਧਰ ਵੀ ਇਹਦੇ 'ਚ ਬਾਹਰ ਤਾਂ ਆਹ ਨਹੀਂ ਨਾ ਲੈ ਪੈਣੀ, ਚਰਖੜੀ ਨਹੀਂ ਨਾ ਪੈਣੀ। ਗੋਟੂ ਦੇ ਤਾਂ ਆਪਾਂ ਸਰਗਨ ਕਰਾਂਗੇ ਜਾਂ ਹੋਰ ਚੀਜ਼ ਇਹ ਹੱਲ ਕਰੀਏ ਆਪਾਂ ਹੈਂ।
ਆ ਵੀ ਪੈ ਜੂਗੀ। ਪੈ ਜੂਗੀ।
ਹਾਂ, ਲੋ ਵੀ ਬਾਈ, ਆਪਾਂ ਆਏ ਸੀ ਕੇਵਲ ਕੇ ਵੈਲਡ ਵਾਲੇ ਦੇ ਤੇ ਬਾਈ ਨੇ ਸਾਨੂੰ ਸੱਲ ਕੱਢ ਤੇ ਇਹਦੇ ਨਾਲ।
ਪੈ ਗਈ।
ਸਹੀ ਆ,
ਪੈਂਦਾ ਉਹ ਸਾਲ।
ਬਸ ਸਹੀ ਆ, ਘਰੇ ਆ ਕੇ ਪਾ ਲੈਂਦੇ, ਥੋੜੇ ਨਾ ਠੋਕ ਲਾ ਕੇ। ਆਹ ਹੁਣ ਵੜਾਵਾਂਗੇ ਫਿਰ ਦੂਜੇ ਤੋਂ
ਜਾਂ ਆਰੀ ਨਾਲ ਹੀ ਵੜ ਦੇ।
ਆ ਰਹੀ ਨਾ, ਜਾਂ ਉਹਨਾਂ ਦੇ ਘਰੇ ਗੱਗੇ ਕੇ ਹੈਗਾ ਮਿਸਤਰੀ ਲੱਕੜ ਵਾਲਾ। ਲਓ ਵੀ ਮਿੱਤਰੋ, ਆਪਾਂ
ਹਾਂ।
ਇੱਕੋ ਜਿਹੇ ਤਾਂ ਵੜਦੇ, ਉਧਰ ਵੀ ਉਹਨਾਂ ਕੀ ਹੋਊਗਾ।
ਇੱਕੋ ਜਿਹੇ ਵੱਢਣਾ ਇੱਥੇ ਹੋਣਾ।
ਠੀਕ ਹੈ, ਇਧਰੋਂ ਸੁੱਚ ਤਾਂ ਨਹੀਂ ਛੱਡਣ ਵਾਲੀ ਪਲੱਗ
ਵੇਖੀ ਤਾਰ ਲੱਗੀ।
ਲਾਈਟ ਵੇਖਾਂ।
ਦੇਖੋ ਜੀ, ਹੁਣ ਅਸੀਂ ਲਾਉਣ ਲੱਗੇ ਆ ਬੈਰਿੰਗ ਵਿੱਚ।
ਉਹ ਤਾਂ ਬਣਾ ਲਿਆਂਦਾ।
हाँ ठीक आ, कामयाब होएंगे हम। ਸਨਾਨੇ ਨਹੀਂ ਕੀਤੇ ਹੋਏ ਅਜੇ ਸਮਰ।
ਉਹ ਦੇਖੋ ਜੀ, ਬੰਦਾ ਉੱਥੇ ਫਿਰਦਾ, ਉਹ ਬਾਹਰ ਆ ਗਿਆ, ਉਹ ਵੀ ਭਾਫ ਆ ਗਈ ਨਾ। ਇੱਧਰਲਾ ਕੱਟ ਕੱਢਿਆ ਮੂਹਰੇ।
ਨਾ ਘੱਟ ਆ। ਇੱਥੇ ਰੱਖ ਦੇ, ਥੋੜਾ ਜਿਹਾ ਲਿਆ ਦੇ।
ਹੈ ਜੀ ਪਾ। ਲਓ ਜੀ, ਹੁਣ ਇਹਨੂੰ ਅਸੀਂ ਐਂ ਲਾਉਣਾ,
ਨਹੀਂ ਤੇ ਇਹ ਇੱਥੇ ਚਲਾਉਣੇ ਆ, ਉਹਦੇ ਚ ਹੀ ਮੋਰੀਆਂ ਕੱਢ ਲੈਂਦੇ।
ਐਂ
ਇਹਦੇ ਚ?
ਜਿਹੜੇ ਤਾਂ ਨੂੰ ਖੜੇ ਕੀਤੇ ਆ।
ਕਾਹਦੇ ਚ ਮੋਰੀਆਂ ਕੱਢ ਲੈਂਦੇ?
ਇਹ ਉਹ ਪਰਲੀ।
ਵੀ ਆ ਬੈਰਿੰਗ ਨਾ ਪਾਉਂਦੇ?
ਨਹੀਂ, ਬੈਰਿੰਗ ਤਾਂ ਚੱਲ ਪਾ ਲਈ, ਉਹਦੇ ਚ ਬੈਰਿੰਗ।
ਇਹਦੇ ਚ?
ਹਾਂ।
ਇਹਦੇ ਚ ਕਿਵੇਂ ਮੋਰੀਆਂ ਕੱਢਦੇ ਇੰਨੇ ਮੋਟੇ ਚ? ਬਾਕੀ ਐ ਬਾਹਲਾ ਨੀਵਾਂ ਬਾਨਾ ਸੀ ਫਿਰ ਐ ਹੁਣ ਉੱਚਾ ਵਾਂਜੂ।
ਇੱਥੇ ਲਾਉਂਦੇ ਆ, ਇੱਥੇ ਜੀ। ਹਾਂ, ਦੋਵੇਂ ਲੈਵਲ ਕਰੋ, ਅੰਦਰ ਦੀ ਲਾਉਣਾ।
ਅੰਦਰਲੇ ਪਾਸੇ ਲਾ ਦਾਂ, ਫਿਰ ਇੱਕੋ ਜਿਹੀਆਂ ਹੋ ਜਾਣਗੀਆਂ।
ਹਾਂ, ਇੱਧਰ ਦੀ ਐਂ।
ਲੈਵਲ ਆਪਣੇ ਹੋਰ ਕਰਨਾ ਪੈਣਾ, ਆਹ ਚੀਜ਼ ਦਾ ਤੇ ਆਹ ਚੀਜ਼ ਦਾ।
ਪੈ ਜੂਗੀ।
ਇਹ ਪੈ ਤਾਂ ਜਾਊਗੀ, ਚਰਖੜੀ ਨਹੀਂ ਨਾ ਇਹ ਪੈਣੀ, ਦੂਜਾ ਤਾਂ ਆਪਣਾ ਗੱਟੂ ਤਾਂ ਪੈ ਜੂ।
ਪੈ ਗਿਆ, ਪਰ ਨਿਕਲਣੀ ਨਹੀਂ।
ਨਿਕਲਣੀ ਨਹੀਂ ਨਾ, ਚੱਕਰ ਇਹ ਪੈ ਜਾਣਾ।
ਇਹ ਤੇ ਤਰਖੜੀ ਪਾਉਣੀ ਨਹੀਂ, ਗੱਟੂ ਪਾਇਆ ਕਰਾਂਗੇ।
ਆ ਘੁੰਮਦਾ ਕਾਹਤੋਂ ਨਹੀਂ ਗਾ? ਘੁਮਾ ਕੇ ਉੱਚਾ ਨੀਵੀਂ ਹੈ ਚਰਖੜੀ, ਹਨਾ?
ਇਹ ਤਾਂ ਘੁੰਮ ਜੂ, ਵਲੇਟੀ ਕਿਵੇਂ ਜਾਊਗੀ ਡੋਰ?
ਹਾਂ,
ਹੈਂ?
ਆ ਚਰਖੜੀ ਤੇ ਡੰਡੇ ਹੀ ਆਏ ਬਣੇ ਹੋਏ ਆ।
ਡੋਰ ਵਲੇਟੀ ਕਿਵੇਂ ਜਾਊਗੀ?
ਇੱਕ ਮਿੰਟ, ਸਰੀਏ ਪਾ ਕੇ।
ਲਓ ਵੀ ਮਿੱਤਰੋ, ਚਰਖੜੀ ਤਾਂ ਨਹੀਂ 7 ਵਜੇ ਕਾਮਯਾਬ ਹੋਈ। ਹੁਣ ਇਹ ਗੱਟੂ ਕਰਕੇ ਵੇਣੇ ਆ। ਸਰਗਾ ਪੈ ਗਿਆ, ਚੱਲ ਜਾਣ ਦੇ।
ਹੂੰ, ਆਈ ਆਹ ਤਾਂ ਘੁੰਮਦਾ।
ਸਰਗਾ ਵੀ ਤੇਰਾ ਥੋੜਾ ਵਿੰਗਾ, ਸਿੱਧਾ ਕਰਨ ਵਾਲਾ ਆ।
ਹੂੰ
ਫੜ ਦੋਨੇ ਪਾਸੋਂ ਐ ਘੁਮਾ ਇਹਨੂੰ ਵੀ ਆਏ ਤੇ ਫਿਰ ਤਾਂ ਬੈਰਿੰਗ ਪਾਉਣ ਦਾ ਕੋਈ ਫਾਇਦਾ ਹੀ ਨਹੀਂ ਹੋਇਆ।
ਹੂੰ ਹੂੰ
ਫਿਰ ਤਾਂ ਭਲਾ ਇੱਥੋਂ ਇਹਦੇ ਛਰਾ ਐ ਦੇ ਦੇਗੇ,
ਮੈਂ ਤਾਂ ਆਖਿਆ ਸੀ, ਤਾਂ ਹੀ ਤਾਂ ਆਖਿਆ ਸੀ ਬੈਰਿੰਗ ਪਾਉਣ ਲੱਗੀ।
ਹਨਾ? ਫਿਰ ਤਾਂ ਚਰਖੜੀ ਵੀ ਉਵੇਂ ਰੱਖੀ ਜਾਊਗੀ, ਜੇ ਇੱਥੋਂ ਆਏ ਆ ਦੇ ਦਿੰਦੇ ਆਏ, ਇਹਦੇ ਉੱਤੇ ਐ ਟਿਕ ਜਾ ਕਰੂਗੀ।
ਹਾਂ ਹਾਂ, ਬੈਰਿੰਗ ਪਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ, ਪਰ ਚਰਖੜੀ 'ਚ ਬੈਰਿੰਗ ਦਾ।
ਉਹਦੇ ਵਿੱਚ
ਚਰਖੜੀ 'ਚ ਬੈਰਿੰਗ ਦਾ ਹੀ ਹੋਊਗਾ ਸਹੀ, ਉਵੇਂ ਘੁੰਮਣੀ ਆ ਇੱਥੋਂ।
ਹਾਂ, ਗੱਟੂ 'ਚ ਨਹੀਂ।
ਗੱਟੂ ਜਿਹਾ ਤੇਰਾ ਸਰਗਾ ਜਿਹੜਾ ਸਾਫ਼ ਹੋਣਾ ਚਾਹੀਦਾ।
ਉਹ ਹੋਰ ਲੱਭ ਕੇ ਲਿਆਵਾਂਗੇ ਕੁਛ ਪਾਉ ਪਾ ਕੇ।
ਚਾਹ ਪੀ ਲਈ ਹੁਣ ਅਸੀਂ ਬਾਈ, ਮਿਲਦੇ ਹਾਂ।
ਸਰਗੇ ਦੇ ਨਾਲ।
ਆਇਆ ਉਰੇ ਨੂੰ, ਇੱਦਾਂ ਚੱਲਿਆ ਬਹੁਤ ਆ ਇਹਦੀ ਤਾਂ ਹੌਲੀ।
ਆਵੇ ਤਾਂ ਬੰਬ ਪਾਉਣਗੇ।
ਹੁਣ ਅਸੀਂ ਬਾਈ ਫੇਰ ਕੇਬਲ ਦੇ ਚੱਲੇ ਆ ਤੇ ਜਗਾੜ ਸਹੀ ਨਹੀਂ ਹਜੇ ਹੋਇਆ ਤੇ ਚੱਲਦੇ ਆ ਕੇਬਲ ਤੇ। ਆਪਣਾ ਪਿਆਰ ਆ ਥੱਲੇ।
ਹਾਂਜੀ ਹਾਂਜੀ ਹਾਂਜੀ।
ਹੌਲੀ ਓਏ।
ਨੀਂਦ ਵਿੱਚ ਨਹੀਂ ਪਾਉਂਦਾ ਹੁੰਦਾ।
ਮੈਂ ਨਾ ਤੁਹਾਡਾ ਵੀ ਐਡ ਕਰ ਲਿਆ ਜਿਹੜਾ ਤੁਸੀਂ ਲੜਦੇ ਰਹਿੰਦੇ ਹੋ, ਕੱਚ ਕੱਚ ਕਰਦੇ ਰਹਿੰਦੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਕੇਬਲ ਕੀ ਦੁਕਾਨ ਤੇ। ਆਪਣੇ ਬੈਰਿੰਗ ਥਾਣੀ ਲੰਘ ਜੂ ਸਰਗਾ ਮਾੜਾ, ਇਹ ਵੇਖ ਲੈ ਪਹਿਲਾਂ।
ਆਲੇ ਤੇ ਆਪ ਬੈਰਿੰਗ ਚਲਾਉਣਾ।
ਹਾਂ ਹਾਂ,
ਇਹਦੇ ਵਿੱਚ ਦੀ ਲੰਘਾ ਕਰਨਾ ਥੋੜਾ ਜਿਹਾ ਬਾਹਰ ਹੀ ਰਹਿੰਦਾ ਉੱਤੇ।
ਵੀ ਆਹ ਆਪਾਂ ਆਹ ਹੀ ਆਪਦੇ ਵਾਲਾ ਸਰਗਾ ਹੀ ਲੈ ਲਈਏ।
ਫਿਰ ਉਹ ਕਾਹਤੋਂ ਲੱਗਿਆ?
ਮੈਂ ਕਹਿੰਦਾ ਉਹ ਸਾਫ ਸਰਗਾ ਲੰਘਾਵਾਂਗੇ,
ਠੀਕ ਨਹੀਂ, ਆਹੀ ਸਹੀ ਆ।
ਨਹੀਂ ਲੱਗਣਾ ਮੋਟਾ।
ਇਹ
ਮੋਟਾ ਨਾ।
ਦਾ ਬੈਰਿੰਗ ਵੱਡਾ ਨਹੀਂ ਹੁੰਦਾ।
ਉਹ ਐਂ ਕਰ।
ਅੰਨਾ ਤੇ ਮੈਂ ਜੂ ਸ਼ਾਇਦ।
ਹੋਰ ਵੇਖ ਕੇ ਸਰਗਾ ਕੋਈ
ਯਾਰ ਤੇਰਾ ਬਹੁਤ ਖੁੱਲਾ ਯਾਰ।
ਸਹੀ
ਕਿਵੇਂ।
ਇਹਦਾ ਮੈਂ ਚਲਾਉਣੀ,
ਲੋ ਵੀ ਮਿੱਤਰੋ, ਅਸੀਂ ਬਣਾ ਲਿਆ, ਆਪਾਂ ਚੱਲਦੇ ਹੁਣ ਘਰਾਂ ਨੂੰ। ਚੱਲ ਪਾ ਦੇ ਸਰਗੇ ਵਿੱਚ ਦੇ,
ਇਹਦਾ ਚਲਾਉਣੀ ਆ।
ਚਲਾ ਲੈਣ ਦੇ।
ਬਸ ਥੋੜੀ ਜਿਹੀ ਜਗ੍ਹਾ 'ਚ ਬਹਿ ਜੀ, ਠੀਕ ਆ। ਹੁਣ ਇੰਨੀ ਜਗ੍ਹਾ ਦਿੱਤੀ ਆ ਤੈਨੂੰ, ਇੰਨੀ ਜਗ੍ਹਾ ਦਿੱਤੀ।
ਡਿੱਗ ਪਊ ਪਰਲੇ ਚ ਵੀ ਪਾ ਦੇ ਪੁੱਤ। ਕਿਵੇਂ
ਇੱਧਰ ਵੀ ਬੈਰਿੰਗ ਕਿਹੜਾ ਘੁੰਮਦਾ
ਬੈਰਿੰਗ ਦੀ ਵਰਤੋਂ ਹੋਣੀ ਆ, ਬੈਰਿੰਗ ਨਹੀਂ ਘੁੰਮਦਾ। ਆਹ
ਨਾ, ਬਿਨਾਂ ਬੈਰਿੰਗ ਤੇ ਹੀ ਘੁੰਮੀ ਜਾਂਦਾ।
ਬੈਰਿੰਗ ਘੁੰਮਦਾ ਵਿਚਲਾ।
ਬੈਰਿੰਗ ਨਹੀਂ ਘੁੰਮਦਾ ਪੁੱਤ,
ਉਹ ਮੈਂ ਜ਼ੋਰ ਹੀ ਬਹੁਤ ਲਵਾਉਣਾ ਸੀ।
ਹਾਂ, ਘੁੰਮਦਾ ਘੁੰਮਦਾ।
ਉਵੇਂ ਤਾਂ ਜ਼ੋਰ ਬਹੁਤ ਲਵਾਉਣਾ ਸੀ। ਜੇ ਆਪਾਂ ਲੱਕੜ ਜੇ ਤੇ ਰੱਖ ਲੈਣੇ ਮੋਰੀ ਕੱਢ ਕੇ,
ਹੁਣ ਢੱਕਣ ਲੱਭੋ ਇਹਦੇ ਨਾਲ ਦੇ।
ਜਾਂ ਇਹ ਢੱਕਣ ਲੱਭ ਗਏ ਜਾਂ ਵੱਡੇ ਇਹਦੇ ਨਾਲ ਦੇ।
ਇਹ ਲੱਭ ਜਾਣਗੇ ਛੇਤੀ, ਉਹ ਲੱਭਣੇ ਨਹੀਂ।
ਚੱਲ ਤੂੰ ਵੀ ਲਿਆ ਆਪਦਾ ਗੱਟੂ।
ਗੱਟੂ ਮੇਰਾ।
ਲਓ ਵੀ ਮਿੱਤਰੋ, ਆਪਾਂ ਆਹ ਚੀਜ਼ ਤੇ ਢੱਕਣ ਲਾ ਦੇਣੇ ਕਿਉਂਕਿ ਇਹ ਚੀਜ਼ ਰੈਲੀ ਆ ਤੇ ਉਹ ਆਪਣਾ ਛੋਟਾ, ਠੀਕ ਹੈ। ਤੇ ਹੈਂਡੀ ਵੀ ਤੁਹਾਨੂੰ ਦਿਖਾ ਦਈਏ, ਹੈਂਡੀ ਵੀ ਬਣਾ ਲਿਆ ਆਪਾਂ। ਓਕੇ ਜੀ। ਤੇ ਆਹ ਫੈਵੀਕਵਿਕ ਲਾਉਣ ਗਿਆ ਸਮਰ, ਤੇ ਇਹਨੂੰ ਆਪਾਂ ਲਾ ਕੇ ਇਹਦੇ ਵਿੱਚ ਲੰਘ ਜੂਗਾ ਆਹ ਵਾਲਾ, ਤੇ ਫੇਰ ਵੇਖੀ ਚੱਲਦੇ ਜੀ, ਫਿਰ ਤੁਹਾਨੂੰ ਦਿਖਾਉਣੇ ਨਾਲ ਦੀ ਨਾਲ। ਆ ਛੋਟੀ ਮੇਕ ਚੱਕੀ, ਲੰਮੀ ਬਾਹਲੀ ਆ ਉਹ ਤੇ ਵਿੰਗੀ ਚੱਕਤੀ। ਇੱਥੋਂ ਹੋਰ ਵੇਖ ਲੈ ਪੁੱਤ। ਆਹ ਢੱਕਣ ਵੀ ਲਾ ਦੇ, ਦਿਖਾ ਦੇ ਵੀ ਢੱਕਣ ਵੀ ਅਸੀਂ ਲਾ ਤੇ ਤੇ ਬਸ ਹੁਣ ਨੇੜੇ ਹੀ ਆ ਕੰਮ। ਮੇਕ ਹੀ ਬਾਹਲੀਆਂ ਵੱਡੀਆਂ, ਉਹ ਡੱਬਾ ਚੱਕ ਲਿਆ ਨੇੜੇ। ਆਹ ਮੇਕ ਨਹੀਂ ਫੜਾਈ ਉਹਨਾਂ।
ਦੋ ਉਂਗਲ।
ਨਿਕਲਦੀ ਨਹੀਂ।
ਉਹ ਟੁੱਟ ਗਿਆ ਆਪਣਾ, ਟੁੱਟ ਗਿਆ।
ਓ ਯਾਰ, ਰਹਿਣ ਹੀ ਦੋ, ਕਾਹੇ ਵੀ ਖਰਾਬ ਕਰਤਾ, ਰਹਿਣ ਹੀ ਦੋ।
ਤੁਸੀਂ ਸਕੰਜਾ ਹੀ ਨਾ ਤੋੜ ਦਿਓ, ਰਹਿਣ ਦੋ, ਐਵੇਂ ਸਾਡਾ ਸਕੰਜਾ ਤੋੜੋਗੇ ਤੇ।
ਠੀਕ ਹੈ ਜੀ, ਠੀਕ ਹੈ।
ਵਲੌਗ ਸ਼ੂਟ ਕਰ ਲੈਂਦੇ।
ਲਓ ਵੀ ਮਿੱਤਰੋ, ਆਪਣਾ ਹੋ ਗਿਆ ਕਾਮਯਾਬ ਮਸ਼ੀਨ ਆਪਣੀ ਡੋਰ ਵਲੇਟਣ ਵਾਲੀ। ਇਹਦੇ ਵੀ ਆਪਾਂ ਇੱਕ ਹੋਰ ਚੀਜ਼ ਕਰਨੀ ਆ, ਇਹ ਇੱਧਰ ਨਾ ਵਾਸ਼ ਉਹ ਕਰਾ ਦੇਣੀ ਚੂੜੀ ਵਾਲੀ,
ਇਧਰੋਂ ਵੀ ਕੈਪ ਕਰ ਦਿੰਦੇ ਆ।
ਜਾਂ ਕੈਪ ਕਰਦੇ ਜਾਂ ਇੱਥੋਂ ਵੀ ਉਹ ਫੇਰ ਐਂ ਵਧ ਗਿਆ, ਫਿਰ ਤਾਂ ਜਿਵੇਂ ਮਰਜ਼ੀ ਖੁੱਲ ਕੇ ਭਜਾਈ ਗਏ।
ਇੱਧਰ ਕੈਪ ਕਰੀਏ।
ਖਾਲੀ ਰੋਕੇ ਡੋਰ ਕਾ ਵੇਖੀ ਤਾਂ ਹੈ।
ਲੈ ਆ ਪਰੇ ਨੂੰ, ਖੜ ਜਾ ਪਰੇ ਨੂੰ, ਲੈ ਜਾ ਡੋਰ ਵਲੇਟ ਲੈਂਦੇ, ਖੜ ਜਾ ਭਰਾ। ਉਹਦਾ ਕਾਹਤੋਂ ਪੱਟਤਾ? ਮੈਂ ਤਾਂ ਫੇਰ ਵੀ ਕੁੱਕ ਲਾ ਕੇ ਰੱਖਿਆ। ਜਾ ਯਾਰ, ਕੌਣ ਨਹੀਂ ਕੰਮ। ਚੱਲ ਖੜ ਜਾ, ਹੁਣ ਗੁੱਡਾ ਚੜਿਆ ਵਾ
ਲੈ,
ਹੈ ਤਾਂ ਨਜ਼ਾਰਾ, ਪੂਰੀ ਖਿੱਚਣਾ ਡੋਰ ਨਾਲ ਵਲੇਟੀ ਜਾਇਆ ਕਰੂਗੀ।
ਠੀਕ ਆ।
ਓਕੇ।